ਜਿਨ ਕੇ preet ਨਾਹੀ ਹਰ ਹਿਰਦੇ, preet ਤੈਨੂੰ ਖਿੱਚ ਖਿੱਚ ਕੇ ਸ਼ਬਦ 'ਚ ਸੁੱਟੂਗੀ, ਤੇ ਜੇ ਹੈ ਨਹੀਂ ਤੇ ਫੇਰ ਤਾਂ ਨਹੀਂ ਡਿੱਗਣਾ ਹੈ, ਫਿਰ ਉੱਥੇ ਹੀ ਡਿੱਗਣਾ, ਭਾਵੇਂ ਉੱਤੋਂ ਤੂੰ ਧਰਮ ਦਾ ਬਾਣਾ ਵੀ ਪਾਇਆ, ਜੇ preet ਉਹਨਾਂ ਛਲਬਾਜ਼ੀਆਂ ਦੀ ਹੈ ਤੇ ਮਨ ਛਲਬਾਜ਼ੀਆਂ 'ਚ ਹੀ ਜਾਏਗਾ। ਠੀਕ ਹੈ ਨਾ ਜੀ? ਜਿਨ ਕੇ preet ਨਾਹੀ ਹਰ ਹਿਰਦੈ, ਤੇ ਕਪਟੀ ਨਰ ਨਿਤ, ਨਿਤ ਆਖਿਆ ਕੋਈ ਉਹਦਾ ਦਿਨ, ਕਿਉਂਕਿ ਉਹਦਾ ਸੁਭਾਅ ਬਣ ਚੁੱਕਿਆ, ਉਹਦੀ preet ਹੀ ਉਹ ਤੇ ਉਹ ਰੋਜ਼ ਤੇ ਉਹ ਚੱਲਣਾ ਹੈ ਜੋ ਕੁਛ ਵੀ ਹੈ। ਤੇ ਕਪਟੀ ਨਰ ਨਿਤ ਕਪਟ ਕਮਾਤ, ਤਿੰਨ ਕੋ ਕੋਈ ਕਿਆ ਦੇਖ ਵਾਲੇ। ਉਹਨਾਂ ਨੂੰ ਕੋਈ ਜ਼ਹਿਰ ਦੇਣ ਦੀ ਲੋੜ ਨਹੀਂ, ਇਹ ਜ਼ਹਿਰ ਹੀ ਹੈ ਜਿਹੜਾ ਉਹ ਖਾਣ ਡੇ ਜੇ। ਮਹਾਰਾਜ ਕੀ ਕਹਿ ਰਹੇ? ਤਿੰਨ ਕੋ ਕੋਈ ਕਿਆ ਦੇਖ ਵਾਲੇ, ਓਏ ਆਪੇ ਬੀਜ ਆਪੇ ਹੀ ਖਾਤ। ਇਹਦਾ ਬੀਜ ਇਨਸਾਨ ਆਪੇ ਮਾੜੀਆਂ ਚੰਗੀਆਂ ਦਾ ਬੀਜਦਾ ਹੈ, ਆਪੇ ਹੀ ਖਾਂਦਾ ਤੇ ਆਪੇ ਹੀ ਆਪਣੇ ਸਵਾਸਾਂ ਦਾ ਖਾਤਮਾ ਕਰਦਾ ਹੈ। ਇਹ ਤੁਹਾਡੇ ਅੰਦਰ ਕਿਸੇ ਨੇ ਬੀਜਿਆ ਹੈ? ਬੋਲੋ। ਅਸੀਂ ਖੜਦੇ ਹੀ ਉੱਥੇ ਆ ਜਿੱਥੇ ਇਹ ਚੀਜ਼ ਦਾ ਛੱਟਾ ਦਿੱਤਾ ਜਾ ਰਿਹਾ, ਜਿੱਦਾਂ ਕਣਕ ਦਾ ਦੇਈਦਾ, ਤੇ ਕਹੀਦਾ ਕਿ ਉਹ ਫਿਰ ਸਾਡੇ ਹਿਰਦੇ ਦੇ ਵਿੱਚ ਬੀਜਿਆ ਜਾਂਦਾ ਹੈ। ਕਿਉਂ ਮਾੜਾ ਬੀਜ ਕਿਉਂ ਬੀਜ ਰਹੇ ਹੋ? ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਤੂੰ ਬੀਜਿਆ ਹੈ, ਭਾਗੀ ਤੂੰ ਹੈ, ਖਾਣਾ ਤੂੰ ਹੀ ਹੈ। ਐਕਰ ਕਰੇ ਸੋ ਐਕਰ ਪਾਏ, ਕੋਈ ਨਾ ਪਕੜਿਓ ਕਿਸੀ ਕੇ ਥਾਏ। ਭਈ ਇਹ ਤੇਰਾ ਬੀਜਿਆ ਹੈ, ਬਹੁ ਭੇਖ ਕਰ ਭਰਮਾਈਐ।